ਚਲੋ, ਅੱਜ ਤਾਂ ਅਸੀਂ ਰੈਸਟ ਤੇ ਸਾਡੇ ਪਰ ਬੱਚਿਆਂ ਨੇ ਨਹੀਂ ਕਰਨ ਦੇਣੀ ਤੁਹਾਨੂੰ।
ਹਾਂ, ਰੈਸਟ ਕਰਨ ਦੇਣੀ ਆ। ਜਗਰਾਤਾ ਵਿਖਾਉਣਗੇ ਚੰਗੀ ਤਰ੍ਹਾਂ ਹੀ ਦਿਖਾਇਓ, ਮੈਂ ਦੱਸਦਾ।
ਉਹ ਯਾਰ, ਕਹਿੰਦੇ ਜੇ ਗਲਾ ਖਰਾਬ ਹੋਇਆ ਹੋਵੇ ਤੇ ਕਾਂਜੀ ਪੀਣੀ ਚਾਹੀਦੀ, ਖਾਂਸੀ ਸਹੀ ਹੁੰਦੀ।
ਅੱਛਾ, ਕਿਹੜਾ ਡਾਕਟਰਾਂ ਦਾ?
ਨਹੀਂ, ਸੱਚੀ ਗੱਲ ਜੇ ਮੈਂ।
ਪਹਿਲਾਂ ਅਸੀਂ ਗਏ ਸੀ ਸ਼ਹਿਰ, ਅਸੀਸ ਠੀਕ ਨਹੀਂ ਸੀ, ਉਹਦੀ ਮੈਡੀਸਿਨ ਲੈਣ, ਫਿਰ ਉਹਨੂੰ ਮੈਡੀਸਿਨ ਦੇ ਕੇ।
ਉਹ ਗੱਡੀ ਲਾਈ ਜਾਊ ਆਪਣੀ, ਦੋ ਗੱਡੀਆਂ ਆਹੋ ਮੈਨੂੰ ਖਾਣ। ਮੈਂ ਚਿੰਤਪੁਰਨੀ ਨਾਲ ਮੇਰੇ ਫਿਰ ਮੈਨੂੰ ਚਿੰਤਾ ਕਿਸ ਗੱਲ ਦੀ?
ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੈਸੇ ਹੋ?
ਸਿਰ ਬਹੁਤ ਗਰਮ ਹੈ।
ਅੱਛਾ, ਮੇਰੇ ਲਾਉਣੀ ਹੈ ਓਏ।
ਹੈ। ਇਹ ਕੀ ਬਣ ਰਿਹਾ ਹੋਊਗਾ, ਸੋਚੋ, ਬੁੱਝੋ ਬੁੱਝੋ ਕਿਆ ਬਣ ਚਿੱਲਾ ਕਿਹੜਾ ਹੋਊਗਾ, ਕਾਹਦਾ ਹੋਊਗਾ?
ਪਨੀਰ। ਚਿੱਲਾ ਤੇ ਪਨੀਰ। ਚਿੱਲਾ ਅੱਜ ਵਾਕਈ ਨਹੀਂ ਪਛਾਣ ਆਉਂਦੀ। ਕਾਹਦਾ?
ਇਹ ਹੈਗਾ ਰਾਗੀ ਦੇ ਆਟੇ ਦਾ ਚਿੱਲਾ, ਵਿੱਚ ਵੇਸਣ ਮਿਕਸ ਕਰਕੇ, ਵੇਸਣ ਦਾ ਤੇ ਰਾਗੀ ਦੇ ਆਟੇ ਦਾ ਮਿਕਸ ਕਰਕੇ ਤੇ ਇੱਧਰ ਬਣਾਇਆ ਆਪਾਂ ਪਨੀਰ ਦੀ ਭੁਰਜੀ ਵਿੱਚ ਫਿਲਿੰਗ ਕਰਨ ਵਾਸਤੇ।
ਓ। ਓਕੇ ਓਕੇ ਓਕੇ। ਓਕੇ।
ਇਹਦੀ ਆਪਾਂ ਫਿਰ ਚਟਨੀ ਕਰਦੇ ਹਾਂ। ਅੱਛਾ, ਹਾਂਜੀ।
ਕੀ ਆਖਦਾ?
ਐਸੇ ਐਸੇ ਪਾ ਕੇ ਨਾ, ਜਿਹੜਾ ਵੇਸਣ ਦਾ ਹੁੰਦਾ ਨਾ, ਉਹ ਥੋੜਾ ਭਾਵੇਂ ਬੈਟਰ ਉਹਦਾ ਥਿੱਕ ਜਿਹਾ ਹੀ ਰੱਖ ਲਓ ਤਾਂ ਵੀ ਠੀਕ ਆ।
ਹੂੰ
ਤੇ ਜਿਹੜਾ ਵਿੱਚ ਪਾਈ ਨਾ ਰਾਗੀ ਦਾ ਆਟਾ, ਇਹਦੇ ਕਰਕੇ ਪਤਲਾ ਕਰਨਾ ਪੈਂਦਾ ਆ, ਬਣਦਾ ਨਹੀਂ, ਨਹੀਂ ਤੇ ਸਾਰਾ ਨਾਲੋਂ ਲੱਥ ਜਾਂਦਾ ਤਵੇ ਤੇ।
ਹੂੰ ਹੂੰ ਹੂੰ।
ਕੈਸਾ ਲੱਗ ਰਹਾ ਹੈ ਆਪਕੋ ਦੇਖ?
ਬਹੁਤ ਵਧੀਆ, ਕ੍ਰਿਸਪੀ ਕ੍ਰਿਸਪੀ ਲੱਗ ਰਹੇ ਨੇ।
ਇਹ ਹੱਥਾਂ ਦੇ ਕਮਾਲ ਵੇਖੇ, ਰੋਜ਼ ਦੇ ਰੋਜ਼ ਨਵੀਆਂ ਡਿਸ਼ਾਂ ਮਿਲਦੀਆਂ ਸਾਨੂੰ।
ਇਹ ਤੇ ਗੱਲ ਹੈਗੀ ਆ, ਇਹ ਤੇ ਗੱਲ ਬਿਲਕੁਲ ਸਹੀ। ਬਾਕੀ ਜਿੰਮ ਤੋਂ ਆਏ ਆ ਤੇ ਆਉਂਦੇ ਹੀ ਚਿੱਲੇ ਮਿਲ ਗਏ ਆ। ਕੀ ਕਰਦਾ ਸੋਨਾ?
ਉਹਨਾਂ ਥੱਲੇ ਵੀ ਜਾਇਆ ਐਪਲ।
ਨਕਲਾਂ ਕਰਨ ਦਿਆ ਵੇ, ਕਿਹਦੀਆਂ ਨਕਲਾਂ ਕਰਨ ਦਿਆ?
ਉਹਨੇ ਨਾ ਉਹ ਕਰ ਲਿਆ ਆ ਦੂਜਾ, ਥੱਲੇ ਵੀ ਜਾ ਆਈ ਦੁਕਾਨ ਤੋਂ, ਐਪਲ ਵੀ ਖਾ ਲਿਆ ਆਪਣਾ, ਬ੍ਰੇਕਫਾਸਟ ਕਰ ਲਿਆ।
ਹੂੰ ਹੂੰ।
ਇੱਧਰ ਦੇਖ, ਹਾਂਜੀ, ਇੱਧਰ ਦੇਖੋ, ਹੁਣ ਇਹਨਾਂ ਦੀ ਅਸੀਂ ਐਸੇ ਕਰਕੇ ਫਿਲਿੰਗ ਕਰ ਦੇਂਗੇ ਨਾ, ਫਿਲਿੰਗ ਕਰ ਦੇਂਗੇ ਨਾ ਐਸੇ ਕਰਕੇ, ਐਸੇ ਐਸੇ, ਠੀਕ ਹੈ ਨਾ?
ਬੀਬਾ ਬੱਚਾ ਬਣ ਗਿਆ ਹੈਗਾ। ਹੂੰ, ਓਕੇ ਓਕੇ
ਇੱਦਾਂ ਫਿਰ ਇਹਨਾਂ ਨੂੰ ਇੱਦਾਂ ਰੱਖ ਕੇ ਫਿਰ ਇਹਨਾਂ ਨੂੰ ਆਪਾਂ ਇੱਦਾਂ ਇੱਦਾਂ ਰੋਲ ਕਰ ਦਾਂਗੇ।
ਓਕੇ ਓਕੇ, ਵਾਹ ਜੀ ਵਾਹ।
ਹਾਂਜੀ, ਠੀਕ ਹੈ। ਤੇ ਇੱਕ ਹੁਣ ਆਪਾਂ ਇੱਥੇ ਹੋਰ ਰੱਖਾਂਗੇ।
ਸਟਫਿੰਗ ਕਿੰਨੀ ਘੈਂਟ ਲੱਗਣ ਦੀ ਇਹ 'ਚ।
ਹਾਂ, ਨਹੀਂ ਨਾ, ਹੈਲਥੀ ਹੈਲਥੀ ਚਿੱਲੇ ਖਾਓ, ਪਰ ਮੈਂ ਤਾਂ ਹੈਲਥੀ ਖਾ ਕੇ ਬਿਮਾਰ ਹੋ ਜਾਂਦੀ ਆ।
<laughs>
ਕਹਿੰਦੇ ਹਾਂਜੀ, ਆਲੂ ਆਹ ਦਿੱਤਾ ਜੀ ਰੱਖ ਤੇ ਸੌਸ ਵਾਸਤੇ ਉਹ ਤੋਂ ਫੜਾਓ ਛੋਟੀ ਖੋਲੀ ਹੋਏ।
ਹੋ ਜਾਂਦਾ ਕਿਤੇ ਕਿਤੇ, ਨਹੀਂ ਕੋਈ ਗੱਲ ਨਹੀਂ। ਹਾਂਜੀ, ਫੜਦਾ। ਚਲੋ ਮਟਿਆ ਪਾਸੇ। ਲਓ ਜੀ, ਪਾਈਏ ਆਪਾਂ ਸੌਸ।
ਮੈਂ ਕਿਹਾ ਪਾਈ ਤਾਂ ਇੱਕ ਜਿਹੜਾ ਹੈਗਾ ਹੀਗਾ ਛੋਟਾ ਜਿਹਾ, ਛੋਟੂ ਜਿਹਾ। ਸੀਸ ਨੇ ਖਾਂਦੀ ਘੱਟ ਆ ਸਾਡੀ, ਬਣਾ ਲੈਂਦੇ ਆ ਜੇ ਖਾ ਲੂਗੀ ਸੀਸ ਤੇ। ਇੰਨੀ ਸੌਸ ਪਾ ਲੈ, ਥੋੜੀ ਖਾਈਦੀ ਆ, ਸਵਾਦ ਹੁੰਦਾ ਜਿਹੜਾ।
ਆਵਾ ਸਵਾਦ ਜਿਹਾ ਆਉਂਦਾ
ਸੌਸ ਤੇ ਅਨਹੈਲਥੀ ਹੁੰਦੀ ਆ, ਪੇਟ ਫੇਰ ਨਹੀਂ ਪਿੱਛੇ ਜਾਂਦਾ।
ਹਨਾ। ਦੁਬਾਰੇ
ਮੈਂ ਕਿਹਾ ਭਾਵੇਂ ਇੰਨਾ ਹੈਲਥੀ ਖਾਂਦੇ ਆ, ਪਰ ਸਾਡਾ ਪੇਟ ਫੇਰ ਨਹੀਂ ਪਿੱਛੇ ਨੂੰ ਜਾਂਦਾ।
ਅਸੀਸ ਦਾ ਚੁੱਲ੍ਹਾ ਤਿਆਰ ਹੁੰਦਾ ਵੇਖੋ, ਨਿੱਕਾ ਜਿਹਾ।
ਛੋਟੂ ਜਿਹਾ, ਜਿੱਡਾ ਕੁ ਸੀਸ ਹੈ ਓਡਾ ਕੁ ਚਿੱਲਾ।
ਹਾਂ। ਤੇ ਚਾਹ ਮੇਰੀ ਚਲ ਗਈ ਥੱਲੇ?
ਤੇ ਮੰਮੀ ਨੇ ਵੀ ਖਾ ਲਏ, ਪਾਪਾ ਨੇ ਵੀ ਖਾ ਲਏ।
ਲੈ ਸਵਾਦ ਲੱਗਿਆ?
ਤੇ ਹਾਂ, ਬਹੁਤ ਸਵਾਦ ਲੱਗੇ, ਬਹੁਤ ਜ਼ਿਆਦਾ।
ਕਿੰਨੇ ਨੰਬਰ ਦਾ ਹਾਂ ਜੋ?
Thank you, 10 ਚੋਂ 10 ਨੰਬਰ।
ਹੈਂ,
ਕਰੋ ਗੱਲ। ਚਲੋ ਚਲੋ ਚਲੋ, ਲੈ ਇੱਧਰ ਦੇਖੋ।
ਤੁਸੀਂ ਕਿੱਥੇ ਜਾਣਾ ਆ ਹੁਣ?
ਚਲੋ, ਇਹ ਮੈਨੂੰ ਆਂਦੀ ਹੈ ਵੀ ਉੱਥੇ ਮੰਮੀ ਕੋਲ ਖਲੋ ਜਾ ਕੇ।
ਹੁਣ ਸ਼ੈਫ ਸਾਹਿਬ ਦੀ ਆਪਣੀ ਵਾਰੀ ਆ ਗਈ ਆ ਖਾਣ ਦੀ।
ਹਾਂ, ਨਹੀਂ ਚਾਹੀਦਾ ਚਾਹੀਦਾ ਤੇ ਇੰਨੀ ਮਿਹਨਤ ਕਰਨ ਤੋਂ ਬਾਅਦ ਚ ਫਲ ਤੇ ਚਾਹੀਦਾ ਹੀ ਚਾਹੀਦਾ।
ਮੈਂ ਲਾਸਟ ਤੇ ਹੀ ਖਾਂਦੀ ਹੁੰਦੀ ਸਾਰਿਆਂ ਨੂੰ ਦੇ ਕੇ।
ਹੁਣ ਸੈਫ ਸਾਹਿਬ ਖਾਣਗੇ।
ਹਾਂਜੀ, ਯੈਸ, ਨੀਚੇ।
ਡੈਡੀ ਕਿੱਥੇ ਚਲ ਗਏ? ਕਰਕੇ ਨਾਸ਼ਤਾ ਤੇ ਟਰੈਕਟਰ ਦੇ ਮਗਰ ਪਾ ਕੇ ਲਿਆਉਣੇ ਸੁਹਾਗਾ ਤੇ ਫਿਰ ਪੈਲੀ ਵਾਹੁਣ ਵਾਲੀ ਆ ਤੇ ਪੱਠੇ ਬੀਜਾਂਗੇ।
ਹਾਂਜੀ, ਤੇ ਫਿਰ ਆਪਾਂ ਸਾਰੇ ਕੰਮ ਕਾਰ ਕਰਕੇ ਫਿਰ ਆਪਾਂ ਜਾਣਾ ਜਗਰਾਤੇ ਤੇ।
ਜਗਰਾਤੇ ਅੱਜ, ਜਗਰਾਤੇ ਦੇ ਅੱਜ ਵੱਜਣਗੇ ਉੱਥੇ 12।
ਅਸੀਂ ਸ਼ਾਮਾਂ ਨੂੰ ਜਾਣਾ ਜਗਰਾਤੇ ਤੇ ਸਾਡੀ ਸੀਸ ਨੇ ਉੱਥੇ ਬਸ ਭੱਜਣਾ ਹੀ ਆ, ਬਹਿੰਦੀ ਨਹੀਂ ਹੁੰਦੀ।
ਭੱਜਣਾ ਹੀ ਆਹੋ, ਕਦੀ ਐ ਨੂੰ ਕਦੀ ਐ ਨੂੰ।
ਤੇ ਫਿਰ ਅਸੀਂ ਰਾਤ ਨੂੰ ਆਉਂਦੇ ਹੁੰਦੇ।
ਰਾਤ ਨੂੰ 11 12 ਵੱਜ ਹੀ ਜਾਂਦੇ ਆਰਾਮ ਨਾਲ।
ਹਾਂ, 12 ਤਾਂ ਵੱਜ ਜਾਂਦੇ ਹੁੰਦੇ। ਤੇ ਅੱਜ ਅਸੀਂ ਜਾਣਾ ਜਗਰਾਤੇ।
ਪ੍ਰਧਾਨ ਸਾਹਿਬ ਦੀ ਆਪਦੀ ਵਾਰੀ ਆਈ ਹੁਣ ਖਾਣ ਦੀ, ਵੇਖੋ।
ਵੇਖ ਲਓ ਕਿੰਨਾ ਥੋੜਾ ਖਾਣੀ ਬਸ। ਸੀਸ ਨੇ ਖਾਣਾ ਚਿੱਲਾ ਖਾਣਾ ਸੀਸ ਨੇ?
ਤੇ ਉੱਥੇ ਜਾ ਕੇ
ਹਾਂ, ਮੰਮਾ ਚਿੱਲਾ ਖਾਂਦੇ ਆ।
ਕੀ ਚੁੱਲ੍ਹਾ ਵੀ ਖਾਊਗਾ ਸੀਸ ਅੱਜ, ਪਕੌੜੇ ਵੀ ਖਾਊਗਾ।
ਪੀਣ ਖਾਣੇ ਨੇ।
ਮੰਦਰ ਜਾਣਾ, ਕੰਜਕ ਹੈ ਅੱਜ ਦੀ।
ਅਸੀਸ ਨੇ ਭੰਗੜੇ ਵੀ ਪਾਉਣੇ ਆ।
ਸੀਸ ਨਹੀਂ ਆਂਦੀ, ਸੀਸ ਭੰਗੜਾ ਬੜਾ ਪਾਉਂਦੀ ਹੁੰਦੀ ਉਹਦੇ।
ਅਸੀਸ ਨੇ ਖਲੋਣ ਥੋੜਾ ਦੇਣਾ ਉੱਥੇ। ਅਸੀਸ ਨੇ ਤਾਂ ਬਸ ਪਿਛਲੀ ਵਾਰ ਨਹੀਂ ਖਲੋਂਦੀ ਤੇ ਹੁਣ ਕਿੱਥੋਂ ਖਲੋਣਾ। ਅਗਲੇ ਪਾਸੇ ਬਿਠਾ ਦੇਣਾ ਦੋਵਾਂ ਮਾਵਾਂ ਧੀਆਂ ਨੂੰ, ਭੰਗੜਾ ਪਾਈ ਜਾਣ ਇਹਨੇ। ਰੀਤ ਆਂਦੀ ਮੈਂ ਰਾਤ ਰੱਖਣਾ ਵਾ ਤੇ ਸਾਰੀ ਰਾਤ ਇਹ ਭੰਗੜਾ ਪਾਉਣ ਉੱਥੇ ਤਿੰਨੇ ਜਣੇ ਤੁਸੀਂ ਪਾਇਓ।
ਸਹੀ ਗੱਲ ਆ। ਆਹੋ, ਦੀਦੀ ਡੀਕਣ ਦੀ ਹੋਣੀ ਆ। ਦੀਦੀ ਕਹਿੰਦੀ ਟਾਈਮ ਨਾਲ ਹੀ ਆ ਜਿਓ ਸੀਸ ਨੂੰ ਲੈ ਕੇ।
ਹਾਂ, ਟਾਈਮ ਨਾਲ ਆ ਜਾਓ। ਚਲੋ ਹੋ ਤਿਆਰ।
ਆਹ ਗੱਲ ਸੁਣੋ, ਉਹ ਪਾਲ ਕਹਿੰਦੇ ਮੈਂ ਨੀਚੇ ਜਾਣਾ ਤੇ ਉਹ ਜਾਣ ਨਹੀਂ ਦੇਣ ਦੀ ਮੰਮੀ। ਉਹ ਇੱਥੇ ਬਹਿ ਕੇ ਖਾਣ ਲੱਗ ਗਈ। ਉਹਦਾ ਦੁਕਾਨ ਤੇ ਜਾ ਕੇ ਖਾਣਾ ਸੀ, ਉਹਦਾ ਦੁਕਾਨ ਤੇ ਜਾ ਕੇ ਖਾਣਾ ਸੀ ਤੇ ਹੁਣ ਕਹਿੰਦੀ ਜਾ
ਚੱਲ ਮੈਂ ਬਹਿਨੀ ਆ, ਜਾ ਵੇ ਤੇਰੀ ਚਾਹ ਥੱਲੇ ਆ।
ਉਹ ਆਂਦੀ ਨਹੀਂ ਜਾਣ ਦੇਣਾ ਮੈਨੂੰ, ਬਾਹਰੋਂ ਧੂ ਲਿਆਈ ਬੂਹਾ ਖੋਲ ਕੇ।
ਦੇ। ਬੜਾ
ਆਂਦੀ
ਚੱਲ ਜਾਓ,
ਰੋਈ।
ਵੀ ਆ ਜਾ ਮੰਮੀ ਲਾਗੇ ਬਹਿ ਜਾ ਮੇਰੇ ਲਾਗੇ।
ਵੇਖਿਓ, ਚੱਲ ਭਲ ਚੱਲ ਚੱਲ ਜਾਓ, ਵੇਖੋ ਭਲਾ ਪਲੇਟ ਫੜੋ ਕੀ ਗੱਲ।
ਚੱਲ ਜਾਓ, ਆ ਜਾਓ, ਆ ਜਾਓ। ਉਹ ਚਲ ਗਏ ਪਾਪਾ, ਚਲ ਗਏ ਹੀ। ਵੇਲਾ ਫਿਰ ਰਵਾਉਣਾ ਆ।
ਉਹਨੇ ਰੋਣਾ ਆ।
ਨਹੀਂ, ਅਸਲ 'ਚ ਉਹਦਾ ਹੁਣ ਧਿਆਨ ਵਿੱਚ ਜ਼ਿਆਦਾ ਲੱਗ ਗਿਆ।
ਤੁਸੀਂ ਸ਼ਮਰ ਘਰੇ ਜਾਓ ਅੱਜ, ਸ਼ਮਰ ਘਰੇ ਜਾਓ ਅੱਜ।
ਸ਼ਮਰ ਵੀਰਿਆਂ ਨੇ ਚਲੀ।
ਕਿੱਥੇ ਚੱਲਿਆ ਅਸੀਸ? ਕਿੱਥੇ ਚੱਲਿਆ ਗੱਦੀ ਦੇ ਅਸੀਸ? ਹਾਂ, ਕਿੱਥੇ ਚੱਲਿਆ ਅੱਜ? ਸ਼ਹਿਰ ਚੱਲਿਆ ਆ? ਹਾਂ, ਚੀਜ਼ ਠੀਕ ਨਹੀਂ ਹੈ ਨਾ, ਅਸੀਸ ਸ਼ਹਿਰ ਚੱਲਿਆ ਆ। ਅਸੀਸ ਨੂੰ ਜ਼ੁਕਾਮ ਹੋਇਆ ਆ, ਛਾਤੀ ਰੁਕਣ ਡਈ ਆ ਅਸੀਸ ਦੀ। ਆਹੋ, ਅਸੀਸ ਨੂੰ ਚੱਲਿਆ ਦਾਈ ਲੈਣ। ਦਾਈ ਲੈਣ ਚੱਲਿਆ ਅਸੀਸ? ਡਾਕਟਰ ਸਾਹਿਬ ਕੋ ਦਵਾਈ ਲੈਣ ਚੱਲੇ ਆ। ਹਾਂ, ਡਾਕਟਰ ਜੀ ਕੋ ਦਵਾਈ ਲੈਣ ਚੱਲੇ ਆ ਅਸੀਂ। ਡਾਕਟਰ ਜੀ ਕੋ ਦਵਾਈ ਲੈ ਕੇ ਫਿਰ ਅਸੀਸ ਨੇ ਸਹੀ ਹੋ ਜਾਣਾ। ਅਸੀਸ ਦਵਾਈ ਨਹੀਂ ਖਾਣ ਡਈ। ਅੱਗੇ ਖਾ ਲੈਂਦੀ ਹੁੰਦੀ ਸੀ ਦਵਾਈ, ਚਲੋ ਫਿਰ ਵੀ। ਤੇ ਆਹ 2-3 ਦਿਨ ਹੋ ਗਏ ਆ ਦਵਾਈ ਦੇਣ ਦੇ ਆ ਤੇ ਉੱਥੋਂ ਕਰਕੇ ਬਾਹਰ ਕੱਢਦੀ। ਮੇਰਾ ਇਰਾਦਾ ਵੀ ਭਾਫ ਦੇ ਦਈਏ ਇਹਨੂੰ ਤੇ ਭਾਫ ਦਿੱਤਿਆਂ ਸਹੀ ਹੋ ਜਾਣਾ ਇਹਨੇ। ਤੇ ਚਲੋ ਵੇਖਦੇ ਆ ਬਾਕੀ ਡਾਕਟਰ ਸਾਹਿਬ ਕੀ ਸਲਾਹ ਦਿੰਦੇ ਆ। ਹਾਂ, ਹੀ ਹੀ ਆ ਹੁਣ ਵੇਖ ਕਿੱਡੀ ਹੀ ਹੀ ਆਹਾ ਨਿਕਲਣ ਡਈ ਆ। ਹੈਂ ਗੰਦਾ ਬੱਚਾ ਆਉਂਦੀ ਚੀਜ਼ ਨੂੰ। ਮਾਮਾ, ਮੰਮਾ ਕਿੱਥੇ ਰਹਿ ਗਏ ਆ? ਮੰਮਾ ਕਿੱਥੇ ਰਹਿ ਗਏ ਆ? ਮੰਮਾ ਉਹ ਨਹੀਂ ਦੇ। ਮੰਮਾ ਕਿੱਥੇ ਰਹਿ ਗਏ ਆ? ਕਿ ਮੰਮਾ ਆਜੋ। ਹਾਂਜੀ, ਲਓ ਜੀ ਮੈਡਮ ਆ ਗਏ ਆ।
ਸੀਸ ਨਾ ਓਦਾਂ ਵੇਖੋ ਰੋਣ ਡਈ ਤੇ ਗੱਡੀ 'ਚ ਬਹਿ ਕੇ ਵੇਖੋ ਕਿੰਨੇ ਹਾਸੇ ਆਉਂਦੇ।
ਤੇ
ਸਵੇਰ ਦਾ ਇੰਨਾ ਰੀ ਰੀ ਕਰਨ ਦੀ ਕੋਈ ਹਿਸਾਬ ਨਹੀਂ।
ਇਹ ਵੀ ਜ਼ਿਆਦਾ ਰੁਕੀ ਆ ਤੇ ਦਵਾਈ ਲੈਣ ਚੱਲੇ ਆ ਤੇ ਉਧਰੋਂ ਸਮਰ ਵੀ ਰੁਕ ਗਿਆ ਵਾ, ਉਹ ਵੀ ਭੈਣ ਭਰਾ ਦੋਵੇਂ ਰੁਕੇ ਆ ਤੇ ਉਹਨਾਂ ਦੀ ਵੀ ਹੁਣ ਨਾਲ ਹੀ ਉਹਨਾਂ ਨੂੰ ਲੈ ਚੱਲੇ ਆ ਵੀ ਇਕੱਠੇ ਦਵਾਈ ਲੈ ਆਉਂਦੇ ਆ।
ਭੈਣ ਭਰਾ ਹੀ ਰੁਕ ਗਏ ਦੋਵੇਂ।
ਅਸੀਂ ਤੇ ਵੇਖਣਾ ਸੀ ਜਗਰਾਤਾ ਤੇ ਉਹਦੀਆਂ ਤਿਆਰੀਆਂ ਚੱਲਣ ਡੀਆਂ ਨੇ, ਇੱਧਰ ਨਿਆਣੇ ਸਾਡੇ ਪਹਿਲਾਂ ਬਿਮਾਰ ਹੋਏ ਫਿਰਦੇ ਆ। ਤੇ ਇਹ ਆ ਵੀ ਨਹੀਂ ਹੋ ਜਾਣਗੇ।
ਆਹੋ, ਚਲੋ ਵੇਖੋ ਹੁਣ ਕੀ ਬਣਦਾ, ਨੂੰ ਇੱਕ ਵਾਰੀ ਦਵਾਈ ਲਿਆ ਕੇ ਦਈਏ ਨਾ।
ਚਲੋ ਇਹ ਆ ਵੀ ਸੀਸ ਦਾ ਅੱਗੇ ਫਰਕ ਆ, ਦਵਾਈ ਨਹੀਂ ਖਾਣ ਦੀ ਯਾਰ, ਕੀ ਫਰਕ ਪੈ ਜਾਂਦਾ ਵਾ।
ਦਵਾਈ ਜੇ ਦਿੰਦੇ ਆ ਤੇ ਸਾਰੀ ਬਾਹਰ ਕੱਢ ਦਿੰਦੀ ਆ।
ਦਵਾਈ ਨਹੀਂ ਖਾਣ ਦੀ, ਹਾਂ, ਬਾਹਰ ਕੱਢ ਦਿੰਦੀ ਦਵਾਈ ਉਸੇ ਵੇਲੇ ਤੇ ਉਹ ਸਟੀਮ ਦੇ ਦਈਏ, ਉਹਨਾਂ ਫਰਕ ਪੈ ਜਾਣਾ ਫਿਰ ਵੀ।
ਦੇਣੀ ਆ ਨਾ, ਸਟੀਮ ਦਵਾਂਗੇ ਨਾ, ਕੈਪਸੂਲ ਜੇ ਦੇ ਕੇ। ਤੇ ਬਾਕੀ ਦੇਖਦੇ ਕੋਲੋਂ ਕੀ ਕਰਦੇ ਆ।
ਤੇ ਹਾਂ
ਤੇ ਹੁਣ ਅਸੀਂ ਸਮਰਵੀਰ ਹੁਣਾਂ ਨੂੰ ਲੈ ਲਈਏ ਨਾਲ।
ਆ ਸਮਰ ਹੋਣਾਂ ਨੂੰ ਲੈ ਲਈਏ ਨਾਲ ਤੇ ਫਿਰ ਚੱਲਦੇ ਆ।
ਪਾਲੇ ਤੇ ਜਗਰਾਤੇ ਦੀਆਂ ਰੌਣਕਾਂ ਹੋਣੀਆਂ ਆ। ਰਾਤ ਬੜੀਆਂ ਸੋਹਣੀਆਂ ਲਾਈਟਾਂ ਲੱਗੀਆਂ ਸੀ।
ਹਾਂਜੀ ਹਾਂਜੀ, ਰਾਤ ਬੜੀਆਂ ਵਧੀਆ ਲਾਈਟਾਂ ਲੱਗੀਆਂ ਸੀ। ਆਵੇ ਆ ਸਾਰੇ ਲਾਈਟਾਂ ਹੀ ਲੱਗੀਆਂ ਅੱਗੇ ਬੰਨੇ, ਆਵੇ ਇੱਥੋਂ ਸ਼ੁਰੂ ਹੋ ਜਾਂਦੀਆਂ ਆਵੇ।
ਹਾਂਜੀ, ਇੱਥੇ ਸ਼ੁਰੂ ਹੋ ਜਾਂਦੀਆਂ।
ਪਿਆਰੀ ਵੇ ਕਿੱਥੇ ਤੁਰੀ ਫਿਰਦੀ ਪਿਆਰੀ।
ਹਟਦੀ ਨਹੀਂ, ਦੱਸ ਆਂਟੀ ਆ ਵਿਚਾਰੇ।
ਆਵੇ ਆ ਲਾਈਟਾਂ ਲਾਈਆਂ, ਲੜੀਆਂ ਲਾਈਆਂ ਇਹਨਾਂ ਨੇ ਸਾਰੀਆਂ ਹੀ। ਆ ਬਿੱਲੀ ਤੁਰਿਆ ਆਉਂਦਾ ਵੇ।
ਮਾਣੋ ਮਾਣੋ, ਉਹ ਹਾਂ, ਉਹ ਕੀ ਆਂਦੀ ਆ?
ਪਤਾ ਨੀ ਕਾਹਦੇ ਹੱਥ ਪੱਲੇ ਮਰੀ ਜਾਂਦੀ। ਆਹ ਮਾਤਾ ਜੀ ਦਾ ਮੰਦਿਰ ਆ ਇੱਥੇ ਆ।
ਅਸੀਂ ਰਾਤ ਨੂੰ ਆਉਣਾ ਸੀ ਇੱਥੇ। ਚਲੋ ਇਹਨੇ ਕੀ ਬਣਿਆ ਹੁਣ, ਨਹੀਂ ਜਾਣਾ?
ਦੁਕਾਨਾਂ ਤੇ ਇੱਥੇ ਨਹੀਂ।
ਤੇ ਫਿਰ ਆ ਦੁੱਧ ਸਾਡਾ ਉੱਥੇ ਮੰਦਿਰ 'ਚ ਪਾਉਣਾ ਹੀ ਤਾਂ ਤੁਸੀਂ ਰੱਖ ਲਿਓ ਡਿੱਗੀ ਚੰਗਾ ਇੱਥੇ ਪਾ ਕੇ।
ਮੰਦਿਰ 'ਚ ਪਾਉਣਾ ਹੀ। ਆ ਲੈ।
ਠੀਕ ਆ, ਦਾਦੀ ਨੂੰ ਦੱਸ ਦੀ ਦੁੱਧ ਪਵਾ ਕੇ ਤੇ ਉੱਥੇ ਡਿੱਗੀ ਰੱਖ, ਘਰੇ ਰੱਖ ਲਿਓ। ਮੈਂ ਤਾਂ
ਕਿਦਾਂ ਦਾ ਬਿਮਾਰ ਹੋਇਆ?
ਅੱਜ ਹੀ ਹੋਇਆ ਕਿਆ।
ਅੱਜ
ਸਤਿ ਸ਼੍ਰੀ ਅਕਾਲ।
ਅੱਜ ਹੀ ਆਇਆ ਵਾਂ।
3 ਵਜੇ ਦਾ।
ਤੇਰਾ ਭਲਾ ਹੋ ਗਿਆ। ਤੜਕੇ 3 ਵਜੇ ਦਾ।
ਸਤਿ ਸ਼੍ਰੀ ਅਕਾਲ ਵੀ ਬੁਲਾਈ ਦੀ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਚਲੋ ਅੱਜ ਤਾਂ ਅਸੀਂ ਰੈਸਟ ਤੇ, ਸਾਡੇ ਪਰ ਬੱਚੇ ਆਂਦੇ ਨਹੀਂ ਕਰਨ ਦੇਣੀ ਤੁਹਾਨੂੰ।
ਹਾਂ, ਰੈਸਟ ਕਰਨ ਦੇਣੀ ਆ।
ਠੀਕ।
ਜਗਰਾਤਾ ਵਿਖਾਉਣਗੇ ਚੰਗੀ ਤਰ੍ਹਾਂ ਹੀ।
ਹੋਰ ਆ ਇਹਨੂੰ ਵੀ ਰਾਤ ਦਾ ਇੰਨਾ ਜ਼ੁਕਾਮ ਬੁਖਾਰ ਹੋਇਆ ਈ।
ਜਗਰਾਤਾ ਘਰੇ ਹੋ ਜਾਣਾ ਹੈ। ਸੀਸ ਨੂੰ ਵੀ ਸੇਮ ਹੀ।
ਅਸੀਸ।
ਅੱਜ
ਆਏ ਮੇਰਾ ਪੁੱਤੂ, ਕੀ ਹੋ ਗਿਆ?
ਅੱਜ ਨਹੀਂ ਕੋਈ ਹਾਲ ਸੀਸ ਦਾ।
ਅਸੀਂ ਦਵਾਈ ਵੀ ਨਹੀਂ ਲੈ ਆਂਦੇ ਜੀ, ਦਵਾਈ ਦਿੰਦੇ ਆ ਤੇ ਬਾਹਰ ਕੱਢ ਦਿੰਦੇ ਸਾਰੇ।
ਸਾਰੀ ਦਵਾਈ ਬਾਹਰ ਕੱਢੀ ਜਾਂਦੀ ਹੈ।
ਆ ਇਹਨੇ ਵੀ ਏਦਾਂ ਹੀ ਕੀਤਾ ਈ ਰਾਤ।
ਇਹ ਵੀ ਏਦਾਂ ਕਰਦਾ।
ਹਾਂ, ਰਾਤ ਪਾਪਾ ਇਹਦੇ ਪਿੱਛੇ ਮੈਨੂੰ ਤਾਂ ਨੀਂਦ ਆ ਗਈ ਗਏ, ਉਹ ਵਿਚਾਰੇ ਆਂਦੇ ਆਂਦੇ ਰਾਤ ਸਾਰੀ ਰਾਤ ਨੀ ਸੁੱਤਾ।
ਅੱਜ ਹੋ ਗਿਆ।
ਮੈਂ
ਹੋਰ।
ਸੀਸ ਦਾ ਰਾਤ ਤੇ ਚੱਲ ਫੇਰ ਵੀ ਸੌਂ ਗਈ ਸੀ, ਪਰ ਇਹ ਕਿ ਸੁੱਤੀ ਇਹ ਲੇਟ, 12:30 ਸੁੱਤੀ, ਫੇਰ ਜਾ ਕੇ ਮੈਂ ਸੁੱਤੀ।
ਹਮ।
ਮੈਨੂੰ ਬਹੁਤ ਨੀਂਦ ਆਉਂਦੀ ਸੀ, ਪਰ ਇਹਦੇ ਕਰਕੇ ਮੇਰੇ ਕੋਲ ਨਹੀਂ ਸੁੱਤਾ ਜਾਣ ਡਿਆ। ਮੈਨੂੰ ਇਹ ਹੀ ਸੌਂ ਹੀ ਜਾਵੇ ਤੇ ਪਾਲ ਹੁਣੀ ਪਹਿਲੀਆਂ 'ਚ ਹੀ ਸੌਂ ਗਏ।
ਹੁਣ ਮੈਂ ਸਵੇਰੇ ਤੜਕੇ ਦਾ ਉੱਠਿਆ ਨਾ ਜਿੰਮ ਕਰਕੇ ਤੇ ਫਿਰ ਮੈਨੂੰ ਨੀਂਦ ਆ ਜਾਂਦੀ ਆ।
ਆਹੋ, ਇਹ ਜਿਮ ਜਾਣ ਕਰਕੇ ਟਾਈਮ ਨਾਲ ਉੱਠ ਪੈਂਦੇ, ਰਾਤ ਨੂੰ ਟਾਈਮ ਨਾਲ ਹੀ ਸੌਂ ਜਾਂਦੇ ਆ। ਤੇ ਉਹ ਫਿਰ ਮੈਡਮ ਫਿਰ ਮੈਨੂੰ ਵੇਖਣਾ ਪਿਆ ਇਹਨੂੰ। ਮਾਨੋ ਕਿੱਥੇ ਚੱਲੀ ਆ? ਸੋਨਿਓ, ਸੋਨਾ ਮੇਰਾ ਦਵਾਈ ਲੈ ਆਇਆ ਏ।
ਲੱਗੇ ਕਿਤੇ ਮੰਮਾ ਨੂੰ ਵੀ ਦੇਣੀ ਆ।
ਸੋਨਾ ਦਵਾਈ ਲੈ ਆਏ ਜੀ, ਠੀਕ ਹੋ ਗਏ ਸੋਨੇ। ਸੋਨੇ ਦਵਾਈ ਲੈ ਕੇ ਠੀਕ ਹੋ ਗਏ ਆ। ਕਿੱਦਾਂ ਮੋਟੂ ਸ਼ਾਹ? ਮੋਟੇ ਭਾਈ।
ਵਧੀਆ ਜੀ, ਵਧੀਆ, ਠੀਕ ਠਾਕ। ਭੈਣ ਜੀ, ਇੰਨਾ ਕਿੰਨਾ ਕੁ ਮੋਟਾ ਮੈਂ? ਮੋਟੇ ਭਾਈ, ਮੋਟੇ ਭਾਈ।
ਇਹਨੂੰ ਕਿਹਾ ਮੈਂ ਸਮਰ ਨੂੰ, ਤੁਹਾਨੂੰ ਥੋੜੀ ਕਿਹਾ।
ਅੱਛਾ ਅੱਛਾ।
ਮੈंने ਕਿਹਾ, ਮੈਂ ਕਿਹਾ ਮੋਟੂ ਭਾਈ ਇਹ ਮੇਰੇ ਵਰਗਾ ਆ, ਚਾਚੀ ਵਰਗਾ ਹਨਾ ਸਮਰ? ਕਹ ਮੈਂ ਤਾਂ ਚਾਚੀ ਆ। ਗੋਲ ਮਟੋਲ ਜੇ ਸਰ, ਤੁਸੀਂ ਸੁੱਕੇ ਸੁੱਕੇ ਬੰਦੇ, ਪਤਲੇ ਪਤਲੇ ਬੰਦੇ।
ਹੂੰ।
ਹਾਂਜੀ ਭੈਣ ਜੀ, ਕੀ ਖਾਓਗੇ?
ਚੰਗੇ ਪਤਲੇ ਭੈਣ ਦੇ, ਦੋ ਦਿਨਾਂ ਨੂੰ ਮੈਂ ਮਾਰ ਦੇ ਦਾਂ ਤਾਂ ਵੀ ਨਹੀਂ ਘਟਦਾ।
ਹਾਂ।
ਆ ਵੇ ਮੇਰਾ ਪਤਲੂ ਜਾ। ਆ ਆ ਆ ਕਿਹਦੇ ਵਰਗਾ ਆ ਓਏ?
ਹਾਂ ਬਾਬਾ।
ਬਾਬਾ।
ਈ
ਆਂਦੀ ਪਾਪਾ ਪਾਪਾ ਵਰਗਾ ਮੈਂ।
ਬਾਬਾ।
ਹਾਂਜੀ, ਅੱਛਾ ਤੁਸੀਂ ਪਾਪਾ ਵਰਗੇ ਜੇ?
ਈ
ਹਾਂ, ਅੱਗੇ ਸਾਰੇ ਕਹਿੰਦੇ ਪਾਪਾ ਵਰਗਾ ਹੀ ਅਸੀਸ।
ਉਹ ਕਾਰਟੂਨ ਦੇ ਵਿੱਚ ਉਹ ਕਰਨ ਦਾ A B C D ਤੇ E ਕਰੀ ਜਾਂਦੀ ਉਦੋਂ ਦੀ, E O ਇਦਾਂ ਕਰੀ ਜਾਂਦੀ ਉਦੋਂ ਦੀ। ਮੈਂ A B C ਇਦਾਂ ਹੀ ਸਿੱਖ ਲੈਣੀ ਹੈ।
ਚਾਚੀ ਮੈਂ ਚਾਬੀ ਸੁੱਟਤੀ।
ਚਾਬੀ ਆਵੇ ਤੇਰੇ ਇੱਧਰ ਸੁੱਟ ਖਾਇਓ, ਮੈਂ ਦੱਸਦਾ ਤੁਹਾਨੂੰ ਪਹਿਲਾਂ ਹੀ।
ਕਹਿੰਦਾ ਉਹ ਯਾਰ, ਕਹਿੰਦੇ ਜੇ ਗਲਾ ਖਰਾਬ ਹੋਇਆ ਹੋਵੇ ਤੇ ਕਾਂਜੀ ਪੀਣੀ ਚਾਹੀਦੀ, ਖਾਂਸੀ ਸਹੀ ਹੋਣੀ।
ਅੱਛਾ, ਕਿਹੜਾ ਡਾਕਟਰਾਂ ਦਾ?
ਨਹੀਂ, ਸੱਚੀ ਗੱਲ ਜੇ, ਮੈਂ ਹੋਈ ਅੱਗੇ ਠੀਕ ਇੱਕ ਵਾਰੀ।
ਭਾਬੀ ਥੋੜੇ ਖਵਾਈ। ਚਲ ਗਈਆਂ ਸੀ ਗੋਲ ਗੱਪੇ ਖਾਣ। ਕੀ ਕਰਦਾ ਅਸੀਸ? ਅਸੀਸ ਨੂੰ ਨੀ ਗੋਲ ਗੱਪੇ ਖਵਾਏ। ਹਾਏ, ਮੰਮਾ ਚਲ ਗਏ ਆ, ਅਸੀਸ ਨੂੰ ਗੋਲ ਗੱਪੇ ਖਵਾਏ ਨੀ। ਹਾਏ ਅਸੀਸ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਤੇ ਅਸੀਂ ਚੱਲੇ ਹਾਂ ਜਗਰਾਤੇ ਤੇ। ਸਾਡੇ ਪਿੰਡ ਅੱਜ ਜਗਰਾਤਾ ਹੈ ਮਾਤਾ ਰਾਣੀ ਦੇ, ਤੇ ਅਸੀਂ ਉੱਥੇ ਚੱਲੇ ਹਾਂ ਜਿੱਥੇ ਸਾਡਾ ਪਹਿਲਾ ਘਰ ਸੀ ਨਾ, ਉਹਦੇ ਲਾਗੇ ਉੱਥੇ ਹੁੰਦਾ ਆ। ਤੇ ਉੱਧਰ ਮਤਲਬ ਤਾਈ ਜੀ ਘਰ ਉਹਨਾਂ ਦੇ ਨਾਲ ਹੀ, ਤੇ ਉੱਥੇ ਚੱਲੇ ਹਾਂ ਅਸੀਂ। ਮੈਂ, ਮੰਮੀ ਤੇ ਅਸੀਸ ਚੱਲੇ ਹਾਂ। ਪਾਲ ਅਜੇ ਲੇਟ ਆਉਣਗੇ, 7 ਕੁ ਵਜੇ ਚੱਲੇ ਆ। ਅਸੀਂ ਹੁਣ ਚੱਲੇ ਹਾਂ, ਫਿਰ ਬਾਅਦ ਚੋਂ ਅਸੀਸ ਨੇ ਸੌਣ ਦਾ ਟਾਈਮ ਹੋ ਜਾਣਾ, ਫਿਰ ਅਸੀਂ ਵਾਪਸ ਆ ਜਾਂਗੇ।
ਤਾਂ ਕਰਕੇ ਅਸੀਂ ਆਖਿਆ ਹੁਣੇ ਜਾ ਆਈਏ। ਤੇ ਪਹਿਲਾਂ ਅਸੀਂ ਗਏ ਸੀ ਸ਼ਹਿਰ, ਅਸੀਸ ਠੀਕ ਨਹੀਂ ਸੀ, ਉਹਦੀ ਮੈਡੀਸਿਨ ਲੈਣ, ਫਿਰ ਉਹਨੂੰ ਮੈਡੀਸਿਨ ਦੇ ਕੇ ਥੋੜ੍ਹਾ ਟਾਈਮ ਰੈਸਟ ਕਰਵਾਈ ਤੇ ਹੁਣ ਠੀਕ ਹੈ, ਮਤਲਬ ਵਧੀਆ ਖੇਡਣ ਦੀ ਹੈ, ਬਹੁਤ ਵਧੀਆ ਹੁਣ। ਤੇ ਹੁਣ ਇਹ ਕਿ ਚਲੋ ਥੋੜ੍ਹਾ ਟਾਈਮ ਜਾ ਆਉਂਦੇ ਹਾਂ। ਪਹਿਲਾਂ ਤਾਂ ਸਾਡਾ ਇਹ ਕਿ ਜੇ ਨਾ ਅਸੀਸ ਠੀਕ ਹੋਈ ਫਿਰ ਨਹੀਂ ਜਾਣਾ, ਪਰ ਅਸੀਸ ਠੀਕ ਹੋ ਹੀ ਗਈ ਆ ਤੇ ਤਾਂ ਕਰਕੇ ਅਸੀਂ ਕਿਹਾ ਹੁਣ ਜਾ ਆਉਂਦੇ ਹਾਂ। ਤੇ ਹੁਣ ਅਸੀਂ ਚੱਲੇ ਸੀ। ਤੇ ਇੱਧਰ ਵੇਖੋ ਮੈਡਮ ਨੂੰ, ਇੱਧਰ ਮੈਂ ਇਹਨਾਂ ਨੂੰ ਰੈਡੀ ਕੀਤਾ ਹੋਇਆ ਆ, ਤਿਆਰ ਕੀਤਾ ਸੀ ਜਾਣ ਵਾਸਤੇ, ਤੇ ਪਰ ਸਾਡੇ ਮੈਡਮ ਜੀ ਬਹਿੰਦੇ ਹੀ ਨਹੀਂ ਆ, ਭੱਜੇ ਹੀ ਫਿਰਦੇ ਬਸ। ਚਲੋ ਚੱਲੀਏ, ਚਲੋ ਚੱਲੀਏ। ਓਏ ਸੋਨਿਓ, ਚਲੋ ਆਜੋ, ਪਾਪਾ ਜੀ ਵੇਟ ਕਰਦੇ ਪਏ, ਚਲੋ ਆਜੋ। ਫੁੱਲੇ ਕਿੰਨਾ ਸੋਹਣਾ ਬਣਿਆ ਨਾ।
ਇੱਕੋ ਜਿਹੇ ਨੀ ਪਾ ਸਕਦੀਆਂ।
ਆਈ ਨਹੀਂ ਤੁਹਾਡੀ ਰੀਸ ਕਰ ਸਕਦੀ ਵਾਂਗੂ।
ਜੋ ਰਿਵਾਜ ਆ ਸੀ ਰਿਵਾਜ ਮੁਤਾਬਕ।
ਕਰੋ ਜੀ ਕਰੋ, ਕਰਨਾ ਕਿਉਂ ਨਹੀਂ ਹੈ। ਫੜ ਲਓ ਫੜ ਲਓ, ਭੱਜ ਕੇ ਫੜ ਲਓ, ਫੜ ਲਓ ਭੱਜ ਕੇ।
ਭੱਜ ਗਏ। ਉਹ ਦੋ ਦੋ ਫੜਦੀ ਆ। ਰੜ ਗਏ ਰੜ ਗਏ।
ਹੈ ਇੱਧਰ ਲੈ ਲੈ। ਚੀਜ਼ ਦੀਆਂ ਫਰੈਂਡ ਵੇਖ ਲਓ, ਚੀਜ਼ ਕਿੱਡਾ ਨਿੱਕਾ ਤੇ ਫਰੈਂਡ ਕਿੰਨੀਆਂ ਵੱਡੀਆਂ।
ਵੀਰ।
ਆਪ ਨਹੀਂ ਖਾਧੇ ਇਹਨੇ।
ਨਾ, ਆਪ ਨਹੀਂ ਉਹਨੇ ਖਾਣਾ, ਆਪ ਨਹੀਂ ਉਹਨੂੰ ਪਸੰਦ।
ਆਪ ਨਹੀਂ ਖਾਂਦੀ।
ਉਹ ਤਾਂ ਡੋਲ ਨਾ ਖਾ ਲੋ। ਚੀਜ਼ ਉਹਨੇ ਆਪਣੀ ਮਰਜ਼ੀ ਨਾਲ ਹੀ ਖਾਣੀ ਆ।
ਲਿਆਓ ਤਾਈ ਜੀ।
ਕੇਲਾ ਬੜੀ ਛੇਤੀ ਖਾਂਦੀ ਆ।
ਉਹ ਵੀ ਡਾਕਟਰ ਨੇ ਬੰਦ ਕਰਤਾ।
ਇਹਨਾਂ ਬੰਦ ਕੀਤਾ, ਮੈਨੂੰ ਪਤਾ ਨਹੀਂ ਮੈਂ ਕੇਲਾ ਖਵਾ।
ਆਹੋ, ਪਾਪਾ ਤੇਰੇ ਕਹਿੰਦੇ ਕਰਵਾ ਲਿਆ।
ਲੈ ਲਾ, ਖਾ ਲਓ। ਨਹੀਂ ਨਹੀਂ, ਮੈਂ ਖਾ ਜਾਣੇ ਸਾਰੇ।
ਮੈਂ ਤਾਂ ਘੱਟ ਖਾਣ ਡਈ ਆ।
ਇਹਦੇ ਨਾਲ ਕਿਹੜਾ ਖੰਘ ਆਉਣੀ ਆ?
ਮਸਾਲਾ ਜਿਹਾ ਬੜਾ ਲੱਗਾ ਜੇ।
ਉਹ ਨਹੀਂ, ਲੂਣ ਲੱਗਾ, ਲੂਣ ਨਾਲ ਤਾਂ ਗਲਾ ਜਿਹਾ ਵਧੀਆ ਹੋ ਜਾਂਦਾ।
ਬਸ।
ਪਿਓ ਨੂੰ ਦਾਦੀ ਖਵਾਉਂਦੀ ਰਹੀ ਆ, ਮੈਨੂੰ ਤਾਂ ਨਹੀਂ, ਚੱਲ ਦੂਰ ਚਲ ਗਈ ਉਦੋਂ।
ਹਾਂ। ਭੋਲਾ ਜਿਹਾ। ਆ ਲਓ ਅਸੀਂ ਇੱਧਰ ਸੋਨੇ, ਆ ਲਓ ਤੁਸੀਂ, ਇੱਥੋਂ ਲੈ ਲਓ, ਇੱਥੋਂ ਖਵਾ ਲਓ ਦਾਦੀ ਨੂੰ, ਇੱਥੋਂ ਖਵਾ ਲਓ। ਲੈ। ਗੋਲੂ ਜਿਹਾ। ਇੱਧਰ ਵੀ ਖਵਾ। ਫੁੱਲੇ ਖਾਦੇ ਜਾ ਰਹੇ ਆ।
ਹਾਂਜੀ।
ਵਿਆਹਾਂ 'ਚ ਜਾ ਕੇ ਵੀ ਫੁੱਲੇ ਹੀ ਖਾਂਦੀਆਂ ਸਾਡੀਆਂ ਬੀਬੀਆਂ।
ਆਹੋ, ਲੋਕੀ ਮਠਿਆਈ ਖਾਂਦੇ, ਅਸੀਂ ਫੁੱਲੇ ਖਾ ਕੇ ਢਿੱਡ ਭਰ ਲੈਂਦੇ।
ਅਸੀਂ ਫੁੱਲੇ।
ਤਾਂ ਮੇਰੇ ਫੁੱਲਿਆਂ ਨੂੰ ਫੁੱਲੇ ਪਏ।
ਸਹੀ ਗੱਲ ਜੇ। ਸਮਰ ਮਹਾ ਠੀਕ ਹੋਇਆ, ਬਹਿ ਜਾ ਪੁੱਤ।
ਆ ਲਓ, ਖਾ ਲਓ। ਸੋਹਣੇ।
ਮੈਂ ਕਿਹਾ ਕਿ ਮੈਨੂੰ ਰਹਿਣ ਦੇ ਕਿ ਜਦੋਂ ਆ ਜਾਣਗੇ ਤੇ ਮੈਂ ਉਦੋਂ।
ਅਸੀਸ, ਮੰਮੀ ਉਧਰ ਅਸੀਸ ਵਾ ਕਿੱਡੀ ਖੁਸ਼ ਹੋਣ ਡਈ ਬੱਚਿਆਂ 'ਚ।
ਹੁਣੇ ਹੀ ਗਈ।
ਹੁਣੇ ਗਏ ਤਾਈ ਜੀ, ਇੱਥੇ ਬੈਠੇ ਸੀਗੇ। ਆਂਟੀ ਉਧਰ ਸੀਸ, ਹਾਂਜੀ, ਸੀਸ ਸੀਸ ਤੇਰੀ ਬਹਿ ਜਾਂਦੀ, ਉੱਠ ਜਾਂਦੀ, ਕਿੱਡੀ ਖੇਡ ਬਣਾਈ ਉਹਨੇ।
ਓਏ ਸਮਰ ਵੀਰ, ਉੱਥੇ ਹੀ ਖੇਡੋ, ਪਤਾ ਲੱਗਿਆ
ਉਹ ਤਾਂ ਬੱਚਿਆਂ ਨਾਲ ਖੇਡੋ ਨਾ ਉਹਦੇ ਨਾਲ, ਮੈਂ ਤੁਹਾਡੀ ਉੱਥੇ
ਵਿਚਾਰੀ ਦੀ ਸੈਰ ਕਰਨ ਦੀ ਐਕਸਰਸਾਈਜ਼।
ਲਾਈਟਾਂ ਵੇਂਹਦੀ ਆ ਨਾ, ਲਾਈਟਾਂ ਵੇਖ ਕੇ ਖੁਸ਼ ਹੁੰਦੀ ਹੈ।
ਉਹਨੇ ਕਿਰਨ ਬਣਾਈ ਹੋਣੀ ਸੀ। ਠੀਕ ਹੈ, ਮੈਂ ਵੀਡੀਓ ਭੇਜੂੰਗੀ ਤੁਹਾਨੂੰ, ਮੈਂ ਸਾਰੀ ਰਾਤ ਨੂੰ ਬਣਾਈ ਹੋਈ।
ਲਾਈਟਾਂ ਦੇ?
ਹਾਂ, ਉੱਤੇ ਕੋਠੇ ਚੜ੍ਹ ਕੇ।
ਨਹੀਂ ਜਾਣਾ ਪ੍ਰਸ਼ਾਦਾ ਛਕਣ।
ਚਲੋ।
ਸੋ ਆਓ ਮਿਲ ਕੇ ਗਣੇਸ਼ ਜੀ ਦਾ ਆਵਾਹਨ ਕਰਾਂਗੇ, ਉਸ ਤੋਂ ਬਾਅਦ ਇੱਕ ਪੱਕੀ ਭੇਟ ਕਰਾਂਗੇ, ਫਿਰ ਤੇ ਹਾਜ਼ਰੀ ਲਗਵਾਉਣਗੇ ਪੰਜਾਬ ਦੀ ਮਸ਼ਹੂਰ ਆਵਾਜ਼ ਸੰਨੀ ਮਿੱਤਲ ਜੀ।
ਡੁੱਬ ਜਾਊਗਾ ਦਿਲਾਂ ਦਾ ਗੋਤਾ। ਤਾੜੀ ਲਾ ਕੇ।
ਤੂੰ ਸਿਰ ਤੇ ਜੱਟ ਦਾ ਹੱਥ ਰੱਖਿਆ, ਮੇਰੀ ਬੱਲੇ ਬੱਲੇ ਕਰ ਦਿੱਤੀ। ਤੂੰ ਸਿਰ ਤੇ ਜੱਟ ਤੂੰ ਹੱਥ ਰੱਖਿਆ, ਮੇਰੀ ਬੱਲੇ ਬੱਲੇ ਕਰ ਦਿੱਤੀ। ਤੇਰਾ ਨਾਂ ਲੈ ਕੇ ਕੰਮ ਕਾਰ ਚਲੇ, ਤੇਰਾ ਨਾਂ ਲੈ ਕੇ ਕੰਮ ਕਾਰ ਚਲੇ, ਹਰ ਕਾਰ ਚਲੇ ਦਿਨ ਵੱਤ ਚੱਲਦੀ। ਮਾਂ ਚਿੰਤਪੁਰਨੀ, ਮਾਂ ਚਿੰਤਪੁਰਨੀ, ਮਾਂ ਚਿੰਤਪੁਰਨੀ ਨਾਲ ਮੇਰੇ, ਇਹ ਮੈਨੂੰ ਚਿੰਤਾ ਕਿਸ ਗੱਲ ਦੀ? ਉਹ ਮਹਾਰਾਣੀ ਨੂੰ ਪਸੰਦ ਕਿਵੇਂ ਆਈ? ਜਿੰਨ ਮਾਂ ਦੀ ਚੁੰਨੀ ਸੋਹਣੀ ਲੱਗਦੀ ਹੈ, ਜ਼ਰਾ ਹੱਥ ਖੜੇ ਕਰਕੇ। ਤੇ ਜਿੰਨੇ ਨੂੰ ਅੱਜ ਨਜ਼ਾਰੇ ਜੇ ਚੰਗਾ ਲੱਗਦਾ ਤੇ ਕੋਈ ਹੱਥ ਖੜੇ ਕਰਕੇ ਦੱਸੋ ਜਰਾ। ਕੀ ਕਹਿਣਾ? ਨਜ਼ਾਰੇ ਲੱਗੇ ਹੋਏ ਨੇ, ਨਜ਼ਾਰੇ ਲੱਗੇ ਹੋਏ ਨੇ। ਜੇ ਵਾਕਈ ਸੱਚਮੁੱਚ ਨਜ਼ਾਰੇ ਲੱਗੇ ਆ ਤਾਂ ਹੱਥ ਖੜੇ ਕਰਕੇ ਤਾੜੀ ਲਾਉਣੀ। ਕੀ ਕਹਿਣਾ? 1 2 1 2 3।
ਲਓ ਜੀ, ਰਾਤ ਦੇ ਵੱਜ ਗਏ 12 ਤੇ ਜਗਰਾਤੇ ਤੋਂ ਹੋ ਗਈ ਵਾਪਸੀ।
ਕਿੰਨੀਆਂ ਸੋਹਣੀਆਂ
ਬਹੁਤ ਸੋਹਣਾ ਬਣਾਇਆ, ਬਹੁਤ ਜ਼ਿਆਦਾ ਸੋਹਣਾ, ਸਾਰਾ ਸਾਰਾ ਕੰਮ ਹੀ ਬਹੁਤ ਸੋਹਣਾ ਕੀਤਾ ਉਹਨਾਂ ਨੇ ਤੇ ਵਧੀਆ ਮੈਨੂੰ ਬਹੁਤ।
ਹਾਂਜੀ। ਇਸ ਚਲ ਗਿਆ ਘਰ ਤੇ ਹੁਣ ਅਸੀਂ ਵੀ ਚੱਲੇ ਆਂ, 12 ਵੱਜ ਗਏ।
ਸੀਸ ਨੂੰ ਲੈ ਕੇ ਦਿੱਤਾ।
ਮੈਂ ਪਹਿਲੀ ਵਾਰ ਇੰਨੇ ਟਾਈਮ ਤੱਕ ਵੇਖਿਆ, ਵੈਸੇ ਮੈਂ ਜਲਦੀ ਚੱਲ ਜਾਂਦੀ ਹੁੰਦੀ। ਪਹਿਲੀ ਵਾਰ ਜ਼ਿਆਦਾ ਟਾਈਮ ਬੈਠੇ।
ਹਾਂ, ਤੁਸੀਂ ਪਹਿਲਾਂ ਚੱਲ ਜਾਂਦੇ। ਵੈਸੇ ਪਿਛਲੀ ਵਾਰੀ ਠੰਡ ਨਹੀਂ?
ਹਾਂਜੀ, ਪਿਛਲੀ ਵਾਰ ਜ਼ਿਆਦਾ ਠੰਡ ਆ, ਗਰਮੀ ਲੱਗਣ ਡਈ।
ਐਤਕੀ ਗਰਮੀ ਹੈ ਜੇ ਤੇ ਇਹ ਵੀ ਬਹੁਤ ਵਧੀਆ ਸਾਨੂੰ, ਮੈਨੂੰ ਬਹੁਤ ਵਧੀਆ ਲੱਗਾ, ਦਲਜੀਤ ਨੂੰ ਵੀ ਵਧੀਆ ਲੱਗਾ, ਚਲੋ ਮੈਨੂੰ ਬਹੁਤ ਵਧੀਆ ਲੱਗਾ।
ਹਾਂਜੀ, ਬਹੁਤ ਵਧੀਆ ਸੀ, ਹਾਂ, ਬਹੁਤ ਸੋਹਣੇ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਰੌਣਕ ਲਾਈ ਉਹਨਾਂ ਨੇ।
ਸਿੰਗਰ ਵੀ ਬਹੁਤ ਘੈਂਟ, ਸਿੰਗਰ ਦੀ ਆਵਾਜ਼ ਬਹੁਤ ਸੋਹਣੀ ਆ, ਬਹੁਤ ਵਧੀਆ ਰੌਣਕ ਲਾਈ ਉਹਨੇ। ਉਹਨੇ ਕੀਲ ਕੇ ਬਹਾ ਦੇ ਇੱਕ ਵਾਰੀ ਸਾਰੇ ਲਾਗੇ ਬੰਨੇ ਸਾਰੇ।
ਹਾਂ, ਮੈਂ ਵੈਸੇ ਜਗਰਾਤਾ ਬਹੁਤ ਘੱਟ ਵੇਖਿਆ, ਇੱਕ ਅੱਧੀ ਵਾਰ ਕਿਤੇ, ਇੱਕ ਵਾਰੀ ਗਈ ਮੈਨੂੰ ਲੱਗਦਾ।
ਹਾਂ
ਤੇ ਹੁਣ ਅਸੀਂ ਬੱਚਿਆਂ ਲਈ ਲੈ ਲਈਏ ਟੋਇਜ਼ ਸਾਰਿਆਂ ਲਈ।
ਚਲੋ, ਹਾਂ, ਸੀਸ ਲਈ ਲੈ ਲਏ ਉਹਦੇ ਬੰਦਾ ਕੋ ਫਿਰ ਆ ਤੋੜ ਲਿਆ ਪਿਸਤੌਲ ਉਹਨੇ ਤੇ ਹਾਂ, ਤੇ ਫਿਰ ਮੈਂ ਉਹ ਲੈ ਕੇ ਦਿੱਤਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਪਿਸਤੌਲ ਤੇ ਅੱਗੇ ਵੀ ਲਿਆ ਸੀ, ਉਹ ਤੋੜ ਵੀ ਲਿਆ। 5-10 ਮਿੰਟ ਕੱਢਦੇ ਬੱਚੇ ਇੰਨਾ ਕੀ ਚਿਰ। ਚਲੋ ਚੱਲੀਏ। ਸੀਸ ਤੇ ਮੰਮੀ ਪਹਿਲਾਂ ਘਰ ਚਲ ਗਏ ਆ
ਹਾਂ, ਮੈਂ ਪਹਿਲਾਂ ਛੱਡ ਆਇਆ, 11 ਕੁ ਵਜੇ ਉਹਨਾਂ ਨੇ ਛੱਡ ਆਇਆ ਮੈਂ।
ਤੇ ਮੰਮੀ ਕਹਿੰਦੇ ਚੱਲ ਕਦੀ ਵੇਖਿਆ ਨਹੀਂ ਇੰਨਾ ਟਾਈਮ, ਚੱਲ ਵੇਖ ਲੈ ਥੋੜਾ ਚਿਰ ਤੇ ਫੇਰ ਆ ਜੀ।
ਹੂੰ ਇਹ ਵੀ
ਫਿਰ ਮੈਨੂੰ ਵੀ ਸਹੇਲੀਆਂ ਭੈਣਾਂ ਮਿਲ ਗਈਆਂ, ਮੈਂ ਕਿਹਾ ਚੱਲ ਬਹਿ ਹੀ ਜਾਂਦੇ ਆ, ਕੋਈ ਨਹੀਂ।
ਗੱਲ ਪਤਾ ਕੀ ਗੱਲ ਆ, ਇਹ ਸਾਲ ਚ ਦਿਨ ਇੱਕ ਵਾਰੀ ਆਉਣਾ ਤੇ ਜੇ ਤੁਸੀਂ ਉਹ ਵੀ ਇੰਜੋਏ ਨਾ ਕੀਤਾ, ਨੀਂਦ ਆ ਤੇ ਯਾਰ ਸੌਂਦੇ ਤਾਂ ਰੋਜ਼ ਹੀ ਆ, ਇਹ ਥੋੜੀ ਆ ਵੀ ਆਪਾਂ ਸੌਂਦੇ ਨਹੀਂ, ਪਰ ਇਹ ਜਿਹੜੀਆਂ ਆਹ ਚੀਜ਼ਾਂ ਨਾ ਯਾਦਾਂ ਬਣ ਕੇ ਰਹਿ ਜਾਂਦੀਆਂ ਬੰਦੇ ਦੀਆਂ ਤੇ ਵਧੀਆ ਲੱਗਦਾ।
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਚਲੋ ਠੀਕ ਹੈ।